ਅਜਿਹਾ ਰੱਬ ਕਿਸੇ ਦੁਸ਼ਮਣ ਦੇ ਨਾਲ ਵੀ ਨਾ ਕਰੇ। ਸੋਹਣੀ ਸੁਨੱਖੀ ਮੁਟਿਆਰ ਜਿਸ ਦਾ ਕਿ ਲਾਡਾਂ ਤੇ ਚਾਵਾਂ ਦੇ ਨਾਲ ਵਿਆਹ ਕੀਤਾ ਗਿਆ, ਅਜੇ ਤਾਂ ਇਸ ਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ ਕਿ ਅਜਿਹੀ ਮੰਦਭਾਗੀ ਗੱਲ ਪੇਕੇ ਪਰਿਵਾਰ ਨੂੰ ਸੁਣਨ ਨੂੰ ਮਿਲੀ, ਜਿਸ ਤੋਂ ਬਾਅਦ ਸਾਰੇ ਟੱਬਰ ਦੇ ਹੋਸ਼ ਉੱਡ ਗਏ। ਦਰਅਸਲ ਇੱਕ ਨਵੀਂ ਵਿਆਹੀ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਹਾਲਾਂਕਿ ਇਸ ਦੇ ਪਿੱਛੇ ਕਾਰਨ ਕੀ ਨੇ, ਫਿਲਹਾਲ ਕਾਰਨਾਂ ਦੇ ਬਾਰੇ ਕੁਝ ਵੀ ਪਤਾ ਨਹੀਂ ਚੱਲ ਸਕਿਆ। ਪਰ ਇਸ ਮੁਟਿਆਰ ਦਾ ਵਿਆਹ ਅਮਰੀਕਾ ਦੇ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਹੋਇਆ ਸੀ। ਪਰਿਵਾਰ ਨੂੰ ਚਾਅ ਸੀ ਕਿ ਸਾਡੀ ਧੀ ਅਮਰੀਕਾ ਚਲੀ ਜਾਏਗੀ, ਅਸੀਂ ਸੁਖੀ ਹੋ ਜਾਵਾਂਗੇ, ਪਰ ਇਹ ਨਹੀਂ ਸੀ ਪਤਾ ਕਿ ਇਹ ਵਿਆਹ ਹੀ ਇਸ ਮੁਟਿਆਰ ਦੇ ਲਈ ਕਾਲ ਬਣ ਆ ਜਾਵੇਗਾ। ਕਿਸੇ ਨੇ ਅੰਦਾਜ਼ਾ ਨਹੀਂ ਲਾਇਆ। ਦਰਅਸਲ ਪਰਿਵਾਰ ਦੇ ਵੱਲੋਂ ਲੜਕੀ ਦੇ ਸਹੁਰੇ ਪਰਿਵਾਰ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਇਹਨਾਂ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ, ਇਹ police ਜਾਂਚ ਦਾ ਵਿਸ਼ਾ ਬਣ ਜਾਂਦਾ ਹੈ। ਤਾਂ JALANDHAR ਦੇ ਬਸਤੀ ਬਾਵਾ ਖੇਲ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਕੱਚਾ ਕੋਟ ਦੇ ਵਿੱਚ ਇੱਕ ਨਵ ਵਿਆਹੀ ਕੁੜੀ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਤਾਂ ਪਰਿਵਾਰ ਨੂੰ ਜਿਵੇਂ ਹੀ ਇਸ ਖਬਰ ਬਾਰੇ ਪਤਾ ਲੱਗਦਾ ਤਾਂ ਪਰਿਵਾਰ ਦਾ ਕੀ ਹਾਲ ਹੁੰਦਾ, ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਬੇਬਸ ਤੇ ਲਾਚਾਰ ਮਾਂ ਪਿੱਟ ਸਿਆਪਾ ਕਰ ਰਹੀ ਹੈ, ਆਪਣੀ ਧੀ ਨੂੰ ਪੁਕਾਰ ਰਹੀ ਹੈ। ਪਿਓ ਵਿਚਾਰਾ ਜਿਸਨੇ ਕਿ ਲੱਖਾਂ ਖਰਚ ਕਰਕੇ ਆਪਣੀ ਧੀ ਦਾ ਵਿਆਹ ਕੀਤਾ ਹੈ, ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਆਪਣੀ ਧੀ ਦੇ ਉੱਤੇ ਲਗਾ ਦਿੱਤੀ, ਅੱਜ ਉਹ ਧੀ ਨਹੀਂ ਰਹੀ ਇਸ ਦੁਨੀਆ ਦੇ ਵਿੱਚ। 2.5 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਹੱਥਾਂ ਦੀ ਮਹਿੰਦੀ ਵੀ ਨਹੀਂ ਸੀ ਲੱਥੀ, ਚੂੜਾ ਤੱਕ ਵੀ ਕਿਹਾ ਜਾ ਰਿਹਾ ਕਿ ਵਧਾਇਆ ਨਹੀਂ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਧੀ ਹੈ ਜਿਹੜੀ ਇਸ ਫਾਨੀ ਸੰਸਾਰ ਦੇ ਵਿੱਚੋਂ ਰੁਖਸਤ ਹੋ ਜਾਂਦੀ ਹੈ ਤਾਂ ਮਾਂ ਦਾ ਹਾਲ ਦੇਖਿਆ ਨਹੀਂ ਜਾਂਦਾ। ਪਰਿਵਾਰ ਉੱਚੀ ਉੱਚੀ ਰੋ ਕੇ ਕੁਰਲਾ ਕੇ ਸਮਾਜ ਵਿੱਚ ਦੁਹਾਈਆਂ ਪਾ ਰਿਹਾ, ਜੋ ਸਾਡੀ ਧੀ ਦੇ ਨਾਲ ਹੋਇਆ ਉਹ ਕਿਸੇ ਹੋਰ ਦੀ ਧੀ ਦੇ ਨਾਲ ਨਾ ਹੋਵੇ। ਹਾਲਾਂਕਿ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੋ ਸਹੁਰੇ ਪਰਿਵਾਰ ਦੇ ਉੱਤੇ ਲਗਾਏ ਜਾ ਰਹੇ ਨੇ, ਇਹ police ਜਾਂਚ ਦਾ ਵਿਸ਼ਾ ਬਣ ਜਾਂਦਾ ਹੈ। ਮੌਕੇ ਤੇ police ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਤੇ ਤੁਸੀਂ ਦੱਸ ਸਕਦੇ ਆ ਲਾਸਟ ਤੇ ਕੀ ਮੰਗ ਕਰ police ਪ੍ਰਸ਼ਾਸਨ ਤੁਹਾਨੂੰ ਕੀ ਕੀ ਕਾਰਵਾਈ ਦੀ ਮੰਗ ਕੀ ਕਰਦੇ?
ਲਾਸਟ ਤੁਸੀਂ ਦੱਸ ਦਿਓ ਕਿ ਜਿਹੜੀ ਆਪਣੇ police ਕੋ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ। ਅਸੀਂ ਇਹਨਾਂ ਜਿੰਨੇ ਵੀ ਪੂਰੀ ਫੈਮਿਲੀ ਹੈ, ਇਹਨਾਂ ਦੀ ਜਿਹੜੀ ਪੂਰੀ ਫੈਮਿਲੀ ਹੈ, ਅਸੀਂ ਕਿਸੇ ਨੂੰ ਨਹੀਂ ਛੱਡਣਾ, ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਬਸ, ਕਿਉਂਕਿ ਸਾਡੀ ਧੀ ਗਈ ਹੈ, ਸਾਨੂੰ ਪਤਾ ਵੇ ਸਾਡੇ ਦਿਲ ਤੇ ਕੀ ਬੀਤ ਰਹੀ ਹੈ।
ਅੱਜ ਸਾਡੀ ਧੀ ਇਹਨਾਂ ਕੱਲ੍ਹ ਨੂੰ ਕਿਸੇ ਹੋਰ ਦੀ ਧੀ ਨਾ ਜਾਵੇ ਇੱਦਾਂ। ਜਿਹੜੇ ਇਹਨਾਂ ਨੇ ਕਿਸੇ ਹੋਰ ਇਹ ਕਿਸੇ ਹੋਰ ਦੀ ਧੀ ਨਾਲ ਇੱਦਾਂ ਨਾ ਹੋਵੇ ਜਿੱਦਾਂ ਸਾਡੀ ਧੀ ਨਾਲ ਕੀਤਾ।
ਇਹੋ ਜਿਹਿਆਂ ਨੂੰ ਹਮੇਸ਼ਾ ਇਹੋ ਜਿਹਿਆਂ ਨੂੰ ਫੜ ਕੇ ਨਾ ਉਮਰ ਭਰ ਲਈ ਇਹੋ ਜਿਹਿਆਂ ਨੂੰ ਕੈਦ ਦੀ ਸਜ਼ਾ ਮਿਲਣੀ ਚਾਹੀਦੀ।
ਠੀਕ।
ਸਾਰੀ ਉਮਰ ਜਦੋਂ ਇਹਨਾਂ ਨੂੰ ਕੈਦ ਮਿਲੇਗੀ ਨਾ ਤੇ ਇਹਨਾਂ ਨੂੰ ਉਦੋਂ ਹੀ ਪਤਾ ਲੱਗੇ ਹਾਂ ਵੀ ਕਿਸੇ ਧੀ ਨਾਲ ਕਿੱਦਾਂ ਕੁਛ ਕਰੀਦਾ ਹੁੰਦਾ ਵਾ।
ਕੀ ਨਾਮ ਹੈ ਤੁਹਾਡਾ? ਤੁਸੀਂ ਵੀ ਦੱਸ ਦਿਓ ਆਪਣਾ ਨਾਮ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਕੌਰ ਮੰਜੂ।
ਸਰ ਤੁਹਾਡਾ ਜੀ?
ਦਲੇਰ ਸਿੰਘ ਜੀ।
ਦਲੇਰ ਸਿੰਘ ਜੀ, ਠੀਕ ਹੈ। ਆਹ ਮਾਮਲਾ ਹੋਇਆ ਜੀ, ਇਹਦੇ ਵਿੱਚ ਦੱਸ ਦਿਓ ਕੀ ਆਪਣੇ।
ਸਾਨੂੰ ਤਾਂ ਮੈਸੇਜ ਆਇਆ ਵੀ ਇਹ ਤਾਰਾ ਸਿੰਘ ਐਵਨਿਊ ਦੇ ਵਿੱਚ ਇੱਕ ਲੜਕੀ ਨੇ ਸੁਸਾਈਡ ਕੀਤਾ ਹੈਗਾ ਤੇ ਮੌਕੇ 'ਤੇ ਆ ਜਾਓ। ਅਸੀਂ ਆਏ ਹਾਂ, ਆ ਕੇ ਦੇਖਿਆ ਇਹ ਲੜਕੀ ਪਹਿਲਾਂ ਇਹ ਲੈ ਗਏ ਸੀਗੇ ਹੈਂਗਿੰਗ ਕੇਸ ਲੱਗ ਰਿਹਾ। ਉਹਨਾਂ ਨੇ ਪਹਿਲਾਂ ਉੱਥੇ ਪਹੁੰਚਾਈ ਆ ਹਸਪੀਟਲ, ਉਹਨਾਂ ਨੇ ਡੈੱਡ ਕਰਾਰ ਕਰਤਾ, ਇੱਥੇ ਲੈ ਗਏ।
ਕਿਹੜੇ ਹਸਪੀਟਲ ਲੈ ਗਏ ਸੀ ਜੀ ਪਹਿਲਾਂ?
ਇਹ ਦੱਸ ਰਹੇ ਪਤਾ ਨਹੀਂ ਪਹਿਲਾਂ ਜੰਮੂ ਦੇ ਦੱਸ ਰਹੇ ਆ ਜਾਂ ਫਿਰ ਉਸ ਤੋਂ ਬਾਅਦ ਕਹਿੰਦੇ ਨਾਸਾ ਦੇ ਲੈ ਗਏ।
ਅੱਛਾ ਜੀ।
ਨਾਸਾ ਵਾਲਿਆਂ ਨੇ ਕਹਿੰਦੇ ਡਿਕਲੇਅਰ ਕਰਤਾ ਹੈਗਾ ਵੀ ਲੜਕੀ ਡੈਥ ਹੋਈ।
ਤੁਸੀਂ ਬਿਆਨ ਸਾਰੇ ਅੰਦਰ ਲਿਖੇ ਹੈਗੇ, ਆਪਣੇ ਕੀ ਬਿਆਨ ਦੇ ਰਹੇ ਹੈਗੇ ਤੇ ਉਹਦੇ ਵਿੱਚ ਕੀ ਆਪਣੀ ਕਾਰਵਾਈ ਕਰ ਰਹੇ ਹੋ?
ਨਹੀਂ, ਬਿਆਨ ਤਾਂ ਹਜੇ ਇਹਨਾਂ ਦੀ ਸਟੇਟਮੈਂਟ ਲੈ ਰਹੇ ਆ ਤੇ ਉਹ ਸਿਰਫ ਹਜੇ ਇਹੀ ਦੱਸ ਰਹੇ ਆ ਵੀ ਇਹ ਸਹੁਰਾ ਪਰਿਵਾਰ ਤੋਂ ਪੀੜਤ ਆ ਇਹਨਾਂ ਦੇ ਕਹਿਣ ਮੁਤਾਬਕ।
ਹੂੰ ਹੂੰ
ਹਾਂਜੀ, ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ।
ਠੀਕ ਸਰ, ਆਪਣਾ ਨਾਮ ਦੱਸ ਦਿਓ, ਕਿਹੜੇ ਥਾਣੇ ਤੋਂ ਹੈ?
ਮੈਂ ਤਾਂ ASI ਜੁਗਲ ਕਿਸ਼ੋਰ ਚੌਕੀ ਇੰਚਾਰਜ।
ਠੀਕ ਹੈ ਜੀ। ਠੀਕ ਹੈ।
ਠੀਕ ਹੈ ਸਰ, thank.